ਤੇ ਪਹੁੰਚ ਚੁੱਕੇ ਜੀ ਰਤੂੜਾ, ਤੇ ਰਤੂੜੇ ਦੇ ਵਿੱਚ ਮੀਂਹ ਲੱਗ ਗਿਆ ਬਹੁਤ। ਸੰਗਤ ਜੀ, ਮੀਂਹ ਬੜਾ ਪੈਂਦਾ ਪਿਆ। ਉਹ ਸਾਹਮਣੇ ਤੁਹਾਨੂੰ ਮੈਂ ਬੋਰਡ ਦਿਖਾਉਂਦਾ, ਗੱਡੀ ਤਾਂ ਆਪਾਂ ਦੂਰ ਖੜੀ ਕਰਕੇ ਆਏ ਆ ਤੇ ਉੱਥੇ ਮੀਂਹ- ਇਹ ਆ ਦੇਖਿਓ, ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਰਤੂੜਾ। ਤੇ ਪੂਰਾ ਪਿਛਲੇ ਸਾਲ ਜਿਹੜੇ ਆਪਣੇ ਪਿਛਲੇ ਸਾਲ ਜਿੱਦਾਂ ਬਿੰਦਰਾ ਸਾਹਿਬ ਨੇ ਸਟੇਜ ਤੋਂ ਅਨਾਉਂਸ ਕੀਤਾ ਸੀ ਵੀ ਅਹ ਸੰਗਤ ਸੰਗਤਾਂ ਦੇ ਲਈ ਬਹੁਤ ਵੱਡੀ ਬਿਲਡਿੰਗ ਉਸਾਰੀ ਜਾ ਰਹੀ ਆ ਰ- ਰਤੂੜਾ ਦੇ ਵਿੱਚ, ਤੇ ਅੱਜ ਅਸੀਂ ਉੱਥੇ ਖੜੇ ਆ ਰਤੂੜਾ ਬਿਲਡਿੰਗ ਦੇ ਕੋਲ। ਇਹ ਹੈ ਗੁਰਦੁਆਰਾ ਸਾਹਿਬ ਦਾ ਰਤੂੜਾ, ਗੁਰਦੁਆਰਾ ਸਾਹਿਬ ਰਤੂੜਾ ਦੀ ਬਿਲਡਿੰਗ ਤਿਆਰ ਹੋ ਰਹੀ ਹੈ, ਜਿਹੜੀ ਮੈਨੇਜਮੈਂਟ ਕਮੇਟੀ ਟਰਸਟ ਜਿਹੜੀ ਹੇਮਕੁੰਟ ਸਾਹਿਬ ਵੱਲੋਂ ਆ ਜੀ। ਇੱਥੇ ਦੇਵ ਸੇਵਾ ਕਰਦੇ ਆ ਬੱਲੂ ਭਾਜੀ ਆ ਆਪਣੇ, ਤੇ ਉਹਨਾਂ ਨੂੰ ਮਿਲਿਆ ਮੈਂ ਇੱਥੇ ਆ ਕੇ, ਤਾਂ ਮੈਂ ਕਿਹਾ ਵੀਰਾ ਜੀ ਆਪਾਂ ਇੱਕ ਸ਼ੂਟ ਕਰਨਾ, ਕਹਿੰਦਾ ਬਿਲਕੁਲ। ਮੀਂਹ ਦੇ ਵਿੱਚ ਮਿ- ਇਹ ਹੁੰਦੀ ਹੈ ਸ਼ਰਧਾ ਭਾਵਨਾ। ਇਹ ਨਦੀ ਕਿਹੜੀ ਹੈ?
ਇਹ ਬਦਰੀਨਾਥ ਹੇਮਕੁੰਟ ਵਾਲੀ ਹੈ।
ਅਜੇ ਬਦਰੀਨਾਥ ਤੇ ਹੇਮਕੁੰਟ ਸਾਹਿਬ ਤੋਂ ਜਿਹੜੀ ਨਦੀ ਆ ਰਹੀ ਹੈ, ਬਿਲਕੁਲ ਨਦੀ ਦੇ ਉੱਤੇ ਇਹ ਉਸਾਰੀ ਜਾ ਰਹੀ ਹੈ ਬਿਲਡਿੰਗ। ਕਿੰਨੇ ਫਲੋਰ ਆ ਵੀਰੇ ਥੱਲੇ?
ਥੱਲੇ ਛੇ ਛੱਤਾਂ ਪੈ ਚੁੱਕੀ ਹੈ ਜੀ।
ਛੇ ਛੱਤਾਂ ਥੱਲੇ ਆਲਰੇਡੀ ਪੈ ਚੁੱਕੀਆਂ ਹੈ ਨਾ, ਤੇ ਇਹਦੇ ਉੱਤੇ ਸੱਤਵੀਂ ਤਿਆਰ ਹੋ ਗਈ ਆ।
ਸੱਤਵੀਂ ਸੱਤਵੀਂ ਦੀ ਤਿਆਰੀ ਚੱਲ ਰਹੀ ਹੈ।
ਵੈਰੀ ਗੁੱਡ। ਤੇ ਇਹਦੇ ਉੱਤੇ?
ਇਹਦੇ ਉੱਤੇ ਤਿੰਨ ਛੱਤਾਂ ਹੋਰ ਹੋਣੀਆਂ ਜੀ।
ਤਿੰਨ ਛੱਤਾਂ ਹੋਰ ਹੋਣਗੀਆਂ, ਫਿਰ ਦਰਬਾਰ ਸਾਹਿਬ ਉੱਪਰ ਬਣੇਗਾ ਨਾ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਤੇ ਖਾਲਸਾ ਜੀ, ਅਸੀਂ ਪਹੁੰਚ ਚੁੱਕੇ ਹਾਂ ਰਤੂੜਾ, ਤੇ ਰਤੂੜਾ ਜਿੱਥੇ ਹੇਮਕੁੰਟ ਸਾਹਿਬ ਮੈਨੇਜਮੈਂਟ ਟਰਸਟ ਵੱਲੋਂ ਜਿਹੜੀ ਸੰਗਤਾਂ ਦੇ ਲਈ ਬਿਲਡਿੰਗ ਉਸਾਰੀ ਜਾ ਰਹੀ ਹੈ, ਤੇ ਆਪਾਂ ਗੱਲ ਕਰਦੇ ਹਾਂ ਬੱਲੂ ਭਾਜੀ ਨਾਲ। ਬੱਲੂ ਭਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਵਧੀਆ ਜੀ, ਵਧੀਆ।
ਕੀ ਹਾਲ ਚਾਲ ਆ? ਤੇ ਸੰਗਤ ਜੀ, ਲੰਘੀਦਾ ਸੀ ਕਈ ਵਾਰੀ ਆ ਇੱਥੋਂ, ਤੇ ਇਹ ਤਾਂ ਜਦੋਂ ਪਿਛਲੇ ਵਾਰ ਚੇਅਰਮੈਨ ਸਾਹਿਬ ਨੇ ਥੋੜਾ ਅਨਾਉਂਸ ਕੀਤਾ ਨਾ ਵੀ ਇੱਥੇ ਰਤੂੜਾ ਦੇ ਵਿੱਚ ਬਿਲਡਿੰਗ ਬਣਦੀ ਪਈ ਆ, ਤੇ ਪਿਛਲੇ ਸਾਲ ਤਾਂ ਮੈਂ ਲੰਘਿਆ ਹੀ ਸਿੱਧੇ, ਐਤਕੀ ਮੇਰੇ ਮਾਈਂਡ 'ਚ ਸੀਗਾ, ਤੇ ਮੈਂ ਹੌਲੀ ਹੌਲੀ ਪੁੱਛਦਾ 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 ਇੱਥੇ ਪਹੁੰਚ ਗਿਆ।
ਜੀ ਜੀ ਜੀ, ਬਿਲਕੁਲ ਬਿਲਕੁਲ ਬਿਲਕੁਲ। ਜੀ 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 ਜੀ
ਤੇ ਬਹੁਤ ਵਧੀਆ, ਮਹਾਰਾਜ ਦੀ ਕਿਰਪਾ ਸੱਚੇ ਪਾਤਸ਼ਾਹ ਦੀ, ਬਹੁਤ ਵੱਡਾ ਪ੍ਰੋਜੈਕਟ ਆ ਇਹ ਨਾ, ਤੇ ਛੇ ਮੰਜ਼ਿਲਾਂ ਥੱਲੇ ਬਣ ਗਈਆਂ ਤੇ ਇਹਦੇ ਉੱਤੇ
ਬਹੁਤ ਜੀ ਜੀ ਜੀ। ਹਾਂਜੀ, ਤੇ ਚਾਰ ਲੈਂਟਰ ਹੋਰ ਪੈਣੇ, ਦਸ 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 ਛੱਤਾਂ ਪੈਣੇ ਜੀ ਪੂਰੇ ਉਹਦੇ।
ਚਾਰ ਲੈਂਟਰ ਹੋਰ ਪੈਣੇ ਆ, ਤੇ ਜਦ ਉਹਦੇ ਉੱਤੇ ਦਰਬਾਰ ਸਾਹਿਬ ਜੀ ਨਾ।
ਹਾਂਜੀ ਹਾਂਜੀ।
ਠੀਕ ਹੈ ਜੀ, ਤੇ ਬਹੁਤ ਹੀ ਵਧੀਆ।
ਤੇ ਸੰਗਤਾਂ ਨੂੰ ਬੇਨਤੀ ਹੈਗੀ ਕਿ ਜਿਹੜੇ ਉੱਪਰ ਤੇ ਥੱਲੇ ਜਾਂਦੇ ਹੋਏ ਗੁਰਦੁਆਰਾ ਰਤੋੜਾ ਸਾਹਿਬ ਦੀ ਜਿਹੜੀ ਬਿਲਡਿੰਗ ਬਣ ਰਹੀ ਹੈ, ਉਹਨੂੰ ਤੁਸੀਂ ਵੇਖ ਕੇ ਜਾਓ ਤੇ ਨਾਲੇ ਗੁਰੂ ਘਰ ਦੀ ਖੁਸ਼ੀਆਂ ਪ੍ਰਾਪਤ ਕਰਦੇ ਜਾਓ ਜੀ।
ਬਿਲਕੁਲ। ਤੇ ਚੌਵੀ ਘੰਟੇ ਲੰਗਰ ਚੌਵੀ ਘੰਟੇ ਚੱਲ ਰਿਹਾ ਨਾ?
ਚੌਵੀ ਘੰਟੇ, ਹਾਂ, ਅਜੇ ਤੱਕ
ਤੇ ਹਾਂ, ਹੁਣ ਇਸ ਟਾਈਮ ਵੀ ਕਮਰਿਆਂ ਦਾ ਅਰੇਂਜਮੈਂਟ ਹੈਗਾ ਕਿ ਨਹੀਂ ਹਜੇ?
ਨਹੀਂ ਹੈ ਜੀ, ਅਜੇ ਨਹੀਂ, ਅਜੇ ਨਹੀਂ ਜੀ।
ਹਜੇ ਨਹੀਂ। ਚਲੋ ਲੰਗਰ ਤੁਸੀਂ ਛਕ ਕੇ ਜਾਓ, ਤੇ ਇੱਥੇ ਬਿਲਡਿੰਗ ਬਣਦੀ ਪਈ ਆ, ਬਿਲਡਿੰਗ ਦੇਖ ਕੇ ਚਲੋ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ। ਤੇ ਬਹੁਤ ਵੱਡਾ ਪ੍ਰੋਜੈਕਟ ਆ ਜੀ ਹੇਮਕੁੰਟ ਮੈਨੇਜਮੈਂਟ ਟਰਸਟ ਵੱਲੋਂ। ਜਿੱਦਾਂ ਦੇਖੋ, ਜਦੋਂ ਆਪਾਂ ਹੇਮਕੁੰਟ ਸਾਹਿਬ ਤੋਂ ਤੁਰਦੇ ਆ, ਪਹਿਲਾਂ ਗੋ- ਗੋਬਿੰਦ ਧਾਮ, ਫਿਰ ਗੋਬਿੰਦ ਘਾਟ, ਫਿਰ ਜੋਸ਼ੀ ਮੱਠ, ਫਿਰ ਰਤੂੜਾ ਆ ਗਿਆ, ਤੇ ਫਿਰ ਇਸ ਤੋਂ ਅੱਗੇ ਸ਼੍ਰੀਨਗਰ,
ਹਾਂਜੀ ਹਾਂਜੀ ਜੀ ਜੀ, ਜੋ ਜੋਸ਼ੀ ਮਠ। ਹਾਂਜੀ ਹਾਂਜੀ। ਇਹ ਤੋਂ ਅੱਗੇ ਜੀ ਸ੍ਰੀਨਗਰ ਆਉਣਾ, ਫਿਰ ਜੀ ਰਿਸ਼ੀਕੇਸ਼ ਆਉਣਾ। ਹਾਂਜੀ ਹਾਂਜੀ।
ਰਿਸ਼ੀਕੇਸ਼ ਤੋਂ ਅੱਗੇ ਫਿਰ ਕਹਿੰਦੇ ਹਰਿਦੁਆਰ ਵੀ ਹੈਗਾ ਨਾ, ਉੱਥੇ ਮੈਂ ਦਰਸ਼ਨ ਨਹੀਂ ਕੀਤੇ।
ਹਰਿਦੁਆਰ ਵੀ ਹੈਗਾ ਜੀ।
ਚਲੋ ਸਬੱਬ ਬਣਿਆ ਤਾਂ ਉੱਥੇ ਵੀ ਦਰਸ਼ਨ ਕਰਾਂਗੇ।
ਜੀ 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 ਜੀ, ਬਿਲਕੁਲ ਬਿਲਕੁਲ ਬਿਲਕੁਲ
ਸੰਗਤ ਜੀ, ਜਦੋਂ ਵੀ ਤੁਸੀਂ ਆਓ, ਇਹ ਸੰਗਤਾਂ ਦੇ ਲਈ ਆ। ਜਿਹੜੀਆਂ ਸੰਗਤਾਂ ਆਉਂਦੀਆਂ, ਹਨੇਰਾ ਸਨੇਰਾ ਹੋ ਜਾਂਦਾ ਕਿਸੇ ਵੇਲੇ, ਤੇ ਕਿਸੇ ਵੇਲੇ ਸੰਗਤਾਂ ਜ਼ਿਆਦਾ ਆ ਜਾਂਦੀਆਂ, ਉਹਨਾਂ ਦੇ ਠਹਿਰਨ ਲਈ ਬਹੁਤ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਆ।
ਬਿਲਕੁਲ ਬਿਲਕੁਲ।
ਤੇ ਬਾਕੀ ਸਰਦਾਰ ਸੇਵਾ ਸਿੰਘ ਜੀ ਹੁਣੀ ਕੱਲ ਭਾਜੀ ਉੱਥੇ ਨਾ ਕਾਫੀ ਬਰਫ਼ ਦੇ ਉੱਤੇ ਤਿਲਕ ਰਹੇ ਸੀ ਬੰਦੇ, ਤੇ ਸਰਦਾਰ ਸਾਹਿਬ ਸਿੰਘ ਸਾਹਿਬ ਆਪ ਆਏ ਉੱਥੇ, ਦੇਖਿਆ ਉਹਨਾਂ ਨੇ ਆਪ ਸਾਰਾ ਕੁਝ ਕਰਵਾ ਰਹੇ ਸੀ ਖੜੇ ਹੋ ਕੇ, ਤੇ ਬਹੁਤ ਵਧੀਆ ਭਾਜੀ।
ਬਿਲਕੁਲ ਬਿਲਕੁਲ। ਜੀ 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 ਹਾਂਜੀ ਹਾਂਜੀ ਹਾਂਜੀ। ਜਹਾਜ਼ ਇੱਥੇ ਵੀ ਨਿਰੀਖਣ ਕਰਕੇ ਗਏ ਨੇ ਅੱਜ।
ਅੱਛਾ, ਸੇਵਾ ਸਿੰਘ ਹੁਣੀ
ਨਹੀਂ, ਸਰਦਾਰ ਬਿੰਦਰਾ ਜੀ ਚੇਅਰਮੈਨ।
ਆਏ, ਉਧਰੋਂ ਆਏ ਨਾ, ਫਿਰ ਇੱਥੋਂ ਹੋ ਕੇ ਗਏ ਆ।
ਹਾਂਜੀ ਹਾਂਜੀ ਜੀ।
ਠੀਕ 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 ਠੀਕ। ਚਲੋ ਬਹੁਤ ਵਧੀਆ ਭਾਜੀ। ਤੇ ਇਹ ਹੈ ਜੀ ਪ੍ਰੋਜੈਕਟ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਰਤੂੜਾ। ਤੇ ਹੁਣ ਸੰਗਤਾਂ ਇੱਥੇ ਵੀ ਰੁਕ ਕੇ ਜਾਇਆ ਕਰਨਗੀਆਂ, ਇਹ ਵੀ ਇੱਕ ਪੜਾਅ ਹੋਇਆ ਕਰੇਗਾ। ਜਿੱਦਾਂ ਆਪਾਂ ਹਰਿਦੁਆਰ ਤੋਂ ਆਉਣਾ ਤੇ ਹਰਿਦੁਆਰ ਤੋਂ ਅਗਲਾ ਪੜਾਅ ਹੋਏਗਾ ਰਿਸ਼ੀਕੇਸ਼, ਰਿਸ਼ੀਕੇਸ਼ ਤੋਂ ਅਗਲਾ ਪੜਾਅ ਹੋਏਗਾ ਸ਼੍ਰੀਨਗਰ, ਸ਼੍ਰੀਨਗਰ ਤੋਂ ਅਗਲਾ ਹੋਏਗਾ ਫਿਰ ਰਤੂੜਾ, ਤੇ ਰਤੂੜਾ ਤੋਂ ਅੱਗੇ ਜੋਸ਼ੀਮਠ, ਤੇ ਜੋਸ਼ੀਮਠ ਤੋਂ ਅੱਗੇ ਗੋਬਿੰਦ ਘਾਟ, ਤੇ ਗੋਬਿੰਦ ਘਾਟ ਤੋਂ ਅੱਗੇ ਗੋਬਿੰਦ ਧਾਮ, ਤੇ ਫਿਰ ਸੱਚਖੰਡ ਸ਼੍ਰੀ ਹੇਮਕੁੰਟ ਸਾਹਿਬ।
ਜੀ ਜੀ ਗੋਬਿੰਦ ਘਾਟ। ਸਹੀ।
ਤੇ ਜਦੋਂ ਵੀ ਆਓ ਤੇ ਸਾਡੇ ਬੱਲੂ ਭਾਜੀ ਆ, ਇਹਨਾਂ ਨੂੰ ਮਿਲ ਕੇ ਜਾਓ, ਤੇ ਬਹੁਤ ਵਧੀਆ ਸੁਭਾਅ ਆ। ਜੇ ਕੋਈ ਜਾਣਕਾਰੀ ਲੈਣੀ ਚਾਹੁੰਦੇ ਇਹ ਵੀ ਦੱਸੋਗੇ, ਤੇ ਬਿਲਡਿੰਗ ਵੀ ਜਾ ਕੇ ਦਿਖਾ ਕੇ ਆਉਣਗੇ ਨਾ।
ਬਿਲਕੁਲ।
ਅੱਜ ਤਾਂ ਵੈਸੇ ਮੱਠਾ ਮੱਠਾ ਮੀਂਹ, ਮੱਠਾ ਨਹੀਂ ਪੈਂਦਾ, ਮੀਂਹ ਬਹੁਤ ਪੈਂਦਾ ਸੀਗਾ।
ਬਹੁਤ ਪੈਂਦਾ ਜੀ, ਬਹੁਤ ਪੈਂਦਾ ਜੀ।
ਹਾਂਜੀ, ਤੇ thank you ਵੀਰਾ ਜੀ ਤੁਹਾਡਾ ਬਹੁਤ ਬਹੁਤ।
ਨਹੀਂ ਨਹੀਂ ਨਹੀਂ,
ਵੀ ਸੰਗਤਾਂ ਜਦੋਂ ਜਾਂਦੀਆਂ ਆ ਨਾ, ਤਾਂ ਦਰਸ਼ਨ ਕਰਕੇ ਜਾਣ, ਜਦੋਂ ਆਉਂਦੀਆਂ ਫੇਰ ਵੀ ਦਰਸ਼ਨ ਕਰਕੇ ਜਾਣ, ਤੇ ਲੰਗਰ ਅਟੁੱਟ ਵਰਤ ਦਾ ਲੰਗਰ ਵੀ ਛਕ ਕੇ
ਫਿਰ ਕੇ ਜਾਣ, ਬਿਲਕੁਲ ਬਿਲਕੁਲ। ਹਾਂਜੀ, ਇਹ ਜੀ ਮਤਲਬ ਹੇਮਕੁੰਟ ਦੀ ਯਾਤਰਾ 'ਚ ਇਹ ਵਿੱਚ ਦਾ ਸੈਂਟਰ ਪੈ ਜਾਂਦਾ ਜੀ, ਰਿਸ਼ੀਕੇਸ਼ ਤੋਂ ਗੋਬਿੰਦ ਘਾਟ।
ਬਿਲ। ਹਾਂਜੀ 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 ਹਾਂਜੀ
ਉਨਾ ਹੀ ਰਿਸ਼ੀਕੇਸ਼ ਰਹਿ ਜਾਂਦਾ, ਉਨਾ ਹੀ ਗੋਬਿੰਦ ਘਾਟ ਰਹਿ ਜਾਂਦਾ ਜੀ, ਸੈਂਟਰ ਵਾਲਾ ਹੈ
ਸੈਂਟਰ ਵਾਲਾ ਹੈ ਨਾ, ਸੈਂਟਰ ਵਾਲਾ ਆ। ਤੇ ਬਹੁਤ ਵਧੀਆ ਬਿੱਲੂ ਸਾਹਿਬ।
ਜੀ। ਜੀ, thank you sir.
ਹੁਣ ਆਪਾਂ ਚੱਲੇ ਆਂ ਜੀ ਥੱਲੇ ਬਿਲਡਿੰਗ ਦੇਖਣ, ਤੇ ਮੀਂਹ ਦੇ ਵਿੱਚ ਬੱਲੂ ਸਾਹਿਬ ਮੈਂ ਕੰਮ ਚੱਲ ਰਿਹਾ ਹੁਣ,
ਹਾਂਜੀ, ਮੀਂਹ ਕਰਕੇ ਥੋੜਾ ਜਿਹਾ ਰੁਕਿਆ ਹੁਆ ਜੀ।
ਅੱਛਾ ਮੀਂਹ ਕਰਕੇ ਰੁਕਿਆ ਆ।
ਜੀ,
ਤੇ ਕਿੰਨਾ ਟਾਈਮ ਹੋ ਗਿਆ ਪ੍ਰੋਜੈਕਟ ਨੂੰ ਚੱਲਦੇ ਹੋਏ?
ਇਹਨੂੰ ਹੋ ਗਿਆ ਜੀ ਪਿਛਲੇ ਦਸੰਬਰ ਬਾਈ ਚੌਵੀ ਤਾਰੀਖ ਨੂੰ ਸ਼ੁਰੂ ਹੋ ਗਏ ਸੀ।
ਇਹ ਕਿੰਨਾ ਚਿਰ ਹੋ ਗਿਆ ਜਿਹਦਾ ਆਈਡੀਆ, ਕਿੰਨਾ ਕਿੰਨਾ ਸਾਲ ਹੋ ਗਿਆ?
ਇਹ ਸਰ ਹਾਂ, ਸਾਲ ਤੋਂ ਹੋ ਗਿਆ ਜੀ।
ਬਹੁਤ ਕਿਰਪਾ ਸੱਚੇ ਪਾਤਸ਼ਾਹ ਦੀ ਜੀ।
ਜੀ ਜੀ ਪਰ ਜਿਹੜਾ ਲੈਂਟਰ ਦਾ ਕੰਮ ਹੈ, ਇਹਨਾਂ ਨੂੰ ਸਾਲ ਨਹੀਂ ਜੀ ਅਜੇ ਹੋਇਆ।
ਅੱਛਾ ਜੀ, ਵੈਰੀ ਗੁੱਡ।
ਹਾਂਜੀ ਹਾਂਜੀ।
ਲਓ ਜੀ ਇਹ ਬਿਲਡਿੰਗ ਆ, ਕਰੋ ਦਰਸ਼ਨ ਜੀ। ਵਾਹਿਗੁਰੂ ਵਾਹਿਗੁਰੂ। ਬੱਲੂ ਸਾਹਿਬ ਤੁਹਾਡੀ ਵੀ ਬਹੁਤ ਸੇਵਾ ਹੈ ਜੀ।
ਬਸ ਗੁਰੂ ਕਰ ਦੀ ਹੈ ਮਹਾਰਾਜ, ਆਸ਼ੀਰਵਾਦ ਹੈ ਗੁਰੂ ਜੀ ਦਾ।
ਵਾਲੇ ਗੁਰੂ ਮਹਾਰਾਜ ਆਪਣੇ ਆਪੇ ਸੇਵਾ ਲੈ ਲੈਂਦੇ ਜਿਹਨਾਂ ਤੋਂ ਲੈਣੀ ਆ ਉਹਨਾਂ ਨੇ, ਠੀਕ ਹੈ ਨਾ ਜੀ।
ਜੀ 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 ਹਾਂਜੀ ਹਾਂਜੀ।
ਬੱਲੂ ਸਾਹਿਬ ਬਾਹਰ ਬਾਹਰ ਦੀ ਨਾ ਚਲੀ ਜਾਂਦਾ, ਹਨੇਰਾ ਹੋ ਜਾਣਾ, ਲਾਈਟ ਨਹੀਂ ਹੋਣੀ।
ਨਹੀਂ, ਥੱਲੇ ਇਹ ਥੋੜਾ ਸ਼ਟਰਿੰਗ ਕਰਕੇ ਨਾ ਹਨੇਰਾ ਜਿਹਾ ਹੋਇਆ ਹੋਇਆ, ਬਾਅਦ ਬਾਕੀ ਥੱਲੇ ਉਜ- ਰੋਸ਼ਨੀ ਹੈਗੀ।
ਜੀ ਜੀ। ਇਹ ਲੈਂਟਰ ਕਦ ਦਾ ਪਾਇਆ ਹੁਣ?
ਇਹ ਚੌਦਾਂ ਪੰਦਰਾਂ, ਮਤਲਬ ਚੌਦਾਂ ਤਾਰੀਖ ਦਾ ਪਿਆ ਹੋਇਆ ਹੈ ਜੀ।
ਇਹ ਚੌਦਾਂ ਪੰਦਰਾਂ ਤਰੀਕ ਦਾ ਪਾਇਆ। ਠੀਕ ਠੀਕ ਠੀਕ।
ਬਸ ਦੋ ਚਾਰ ਦਿਨ ਬਾਅਦ ਹੀ ਸ਼ਟਰਿੰਗ ਖੁੱਲ ਜਾਣੀ ਜੀ।
ਚਲੋ ਬਹੁਤ। ਤੇ ਇਹ ਕਦ ਤੱਕ ਕੰਪਲੀਟ ਹੋਣ ਦਾ ਹੈ ਜੀ? ਅਗਲੀ ਯਾਤਰਾ ਤੱਕ ਹੋਣ ਦੇ ਅਸਾਰ ਹੈਗੇ ਕਿ ਨਹੀਂ ਆ ਉਹ ਤੋਂ ਅਗਲੇ ਸਾਲ?
ਲੈਂਟਰ ਰੋਡ ਲੈਵਲ ਤੱਕ ਜੀ ਇੰਨੇ ਦਸੰਬਰ ਤੱਕ ਹੋ ਜਾਣ।
ਮੈਂ ਜਿਸ ਹਿਸਾਬ ਨਾਲ ਕੰਮ ਚੱਲ ਰਿਹਾ ਉਸ ਹਿਸਾਬ ਨਾਲ ਤਾਂ ਯਾਨੀ ਕਿ ਜਿੱਥੇ ਤੱਕ ਦਰਬਾਰ ਸਾਹਿਬ ਬਣਨਾ ਸਾਰੀਆਂ ਮੰਜ਼ਿਲਾਂ ਰੈਡੀ ਹੋ ਜਾਣੀਆਂ ਨਾ।
ਹਾਂਜੀ ਹਾਂਜੀ। ਦਰਬਾਰ ਸਾਹਿਬ ਦਾ ਚੱਲੂਗਾ ਜੀ, ਟਾਈਮ ਲੱਗੂਗਾ ਜੀ।
ਹਾਂ, ਆ ਜਾਓ ਇੱਧਰ। ਤੇ ਆਹ ਹੈ ਜੀ ਨਜ਼ਾਰਾ ਇੱਥੋਂ। ਇਹ ਹੇਮਕੁੰਟ ਸਾਹਿਬ ਤੇ ਬਦਰੀਨਾਥ ਤੋਂ ਜਿਹੜੀ ਨਦੀ ਆਉਂਦੀ ਹੈ, ਨਾਲ ਨਾਲ ਚੱਲਦੀ ਆ ਅਲਕਨੰਦਾ, ਅਲਕਨੰਦਾ ਨਦੀ ਦੇ ਬਿਲਕੁਲ ਕੰਢੇ ਦੇ ਉੱਤੇ ਰਤੂੜਾ ਦੀ ਬਿਲਡਿੰਗ ਉਸਾਰੀ ਜਾ ਰਹੀ ਹੈ, ਗੁਰਦੁਆਰਾ ਰਤੂੜਾ।
ਤੇ ਸ਼ਾਇਦ ਮੈਨੂੰ ਲੱਗਦਾ ਵੀ ਤੁਹਾਡਾ ਵੀਰਾ ਪਹਿਲਾਂ ਹੀ ਸ਼ੂਟ ਕਰਕੇ, ਪਰ ਪਹਿਲਾਂ ਵੀ ਕੋਈ ਆਇਆ। ਇੱਕ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਹੋਰ ਬਹੁਤ ਵੱਡੀ ਮਾਣ ਵਾਲੀ ਗੱਲ ਆ। ਬੱਲੂ ਬਾਈ ਕਹਿੰਦੇ ਵੀ ਇੱਕ ਨਿਊਜ਼ ਚੈਨਲ ਵਾਲੇ ਜ਼ਰੂਰ ਸ਼ੂਟ ਕਰਕੇ ਗਏ ਆ, ਪਰ YouTube ਵਾਲਾ ਕੋਈ ਹਜੇ ਮੇਰਾ ਵੀਰ ਭਾਈ ਨਹੀਂ ਪਹੁੰਚਿਆ। ਚਲੋ ਵੀਡੀਓ ਦੇਖ ਕੇ ਮੇਰੇ ਵੀਰ ਭਰਾ ਹੋਰ ਵੀ ਆਉਣਗੇ ਤੇ ਉਹ ਵੀ ਜ਼ਰੂਰ ਦਿਖਾਉਣ ਬਿਲਡਿੰਗ ਬਣੀ ਹੋਈ। ਦੇਖੋ ਕਿੱਡਾ ਮਤਲਬ ਵੀਰਾ ਕਿੰਨਾ ਸਕੁਅਰ ਫੁੱਟ ਬਣਦਾ, ਕਿੰਨਾ ਏਰੀਆ ਹੈ?
ਇਹ ਤਾਂ ਹੋਣਾ ਜੀ ਨੱਬੇ ਹਜ਼ਾਰ ਤੋਂ ਉੱਪਰ ਹੀ ਹੈ।
ਬਹੁਤ ਹੀ ਆਲੀਸ਼ਾਨ, ਬਹੁਤ ਹੀ ਯਾਨੀ ਕਿ ਜਿੱਥੇ ਦੂਰ ਦੂਰ ਤੱਕ ਜਾਓ ਕਿ ਨੱਬੇ ਹਜ਼ਾਰ ਸਕੁਅਰ ਫੁੱਟ ਨਾ।
ਆਓ ਜਾਓ ਜਾਓ।
ਵਾਹਿਗੁਰੂ, ਤੇ ਬਹੁਤ ਵਧੀਆ ਜੀ। ਤਕਰੀਬਨ ਆਲਮੋਸਟ ਥੱਲੇ ਦਾ ਸਾਰਾ ਰੈਡੀ ਹੈ ਨਾ ਹੁਣ ਤਾਂ
ਰੈਡੀ ਹੈ ਜੀ, ਮਤਲਬ ਹੁਣ ਪੈਕਿੰਗ ਰਹਿ ਗਈ ਹੈ, ਪੈਕਿੰਗ ਰਹਿ ਗਈ ਹੈ ਦੀਵਾਰਾਂ ਦੇ ਬਾਅਦ ਲੈਂਟਰ।
ਜੀ? ਹਾਂ ਬਿਲਕੁਲ ਬਿਲਕੁਲ ਬਿਲਕੁਲ। ਤੇ ਸੰਗਤਾਂ ਆ ਵੀ ਰਹੀਆਂ ਆ, ਆਉਂਦੀਆਂ ਵੀ ਆ ਹਨਾ, ਪਰ ਹਜੇ ਵੀ ਸਾਰੀਆਂ ਸੰਗਤਾਂ ਨੂੰ ਮੈਂ ਕਹਿੰਦਾ ਨਹੀਂ ਪਤਾ ਲੱਗਦਾ ਕਿਸੇ ਵੇਲੇ ਨਾ,
ਸੰਗਤਾਂ ਤਾਂ ਬਹੁਤ ਹੈ ਜੀ, ਆ ਰਹੀ ਹੈ ਅੱਜ ਕੱਲ੍ਹ। ਹਾਂ, ਬਹੁਤ ਸੰਗਤਾਂ ਆ ਰਹੀਆਂ ਜੀ। ਨਹੀਂ, ਅਜੇ ਤਾਂ ਨਹੀਂ, ਪਰ ਲਗਭਗ ਲਗਭਗ ਸੱਠ ਸੱਠ ਪਰਸੈਂਟ ਸੰਗਤ ਨੂੰ ਸਾਰਾ ਪਤਾ ਹੈ।
ਹੁਣ ਪਤਾ ਲੱਗਣ ਲੱਗ ਪਿਆ ਨਾ।
ਹਾਂਜੀ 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 ਜੀ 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 ਜੀ
ਹੁਣ ਲੱਗਾ ਨਾ ਨਿਸ਼ਾਨ ਸਾਹਿਬ ਲੱਗੇ ਆ, ਸਹੀ ਆ। ਅੱਛਾ, ਵਿਊ ਬਹੁਤ ਸ਼ਾਨਦਾਰ ਆਉਂਦਾ ਬੱਲੂ ਸਾਹਿਬ ਇੱਥੇ ਨਾ, ਅਲਕਨੰਦਾ ਨਦੀ ਦੇ ਉੱਤੇ ਬਹੁਤ ਹੀ ਸ਼ਾਨਦਾਰ ਵਿਊ ਆਉਂਦਾ।
ਹਾਂਜੀ ਹਾਂਜੀ ਜੀ ਜੀ
ਇੱਥੇ ਇਦਾਂ ਪ੍ਰਤੀਤ ਹੁੰਦਾ ਜਿੱਦਾਂ ਕਿਤੇ ਨਾ ਅਸੀਂ ਗੋਬਿੰਦ ਘਾਟੇ ਬੈਠੇ ਹੁੰਦੇ ਆ, ਲੱਗਦਾ ਨਾ ਇਦਾਂ।
ਬੈਠਾ ਇੱਦਾਂ ਦਾ ਹੀ ਹੈ ਜੀ।
ਤੇ ਦੇਖੋ ਕਿੰਨੀ ਸੋਚ ਸਮਝ ਕੇ ਇੱਥੇ ਬਿਲਡਿੰਗ ਦੀ ਉਸਾਰੀ ਕੀਤੀ ਗਈ ਆ। ਇੱਥੇ ਦਾ ਵਿਊ ਵੀ ਗੋਬਿੰਦ ਘਾਟ ਦੇ ਨਾਲ ਰਲਦਾ ਮਿਲਦਾ ਦਿਖਾਈ ਦੇ ਰਿਹਾ ਹੈ ਨਾ। ਔਰ ਸੱਚੇ ਪਾਤਸ਼ਾਹ ਦੀ ਕਿਰਪਾ ਹੈ ਜੀ ਕਲਗੀਆਂ ਵਾਲੇ ਦੀ।
ਥੱਲੇ ਚੱਲਣਾ ਜੀ ਗਰਾਊਂਡ ਫਲੋਰ।
ਹਾਂ ਚੱਲਾਂਗੇ ਜ਼ਰੂਰ ਜ਼ਰੂਰ। ਤੇ ਭਾਜੀ ਕਿੰਨੇ ਕਮਰੇ ਬਣਨਗੇ ਇੱਥੇ?
ਕਮਰੇ ਦੇ ਬਾਅਦ ਹੀ ਬਣਨਗੇ, ਲਗਭਗ ਪੰਜ ਹਜ਼ਾਰ ਯਾਤਰੀਆਂ ਦਾ ਸਟੇ ਹੋਣਾ ਜੀ।
ਅੱਛਾ, ਪੰਜ ਹਜ਼ਾਰ ਸ਼ਰਧਾਲੂਆਂ ਦੀ ਸਟੇ ਹੋਣੀ ਹੈ ਨਾ ਇੱਥੇ।
ਸ਼ਮਤਾ ਸ਼ਮਤਾ ਹਾਂਜੀ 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 ਹਾਂਜੀ
ਇੰਨੀ ਇਹਦੀ ਮਤਲਬ ਕਿ ਹਾਈ ਕੰਪੈਸਿਟੀ ਹੈਗੀ ਹੈ ਨਾ।
ਹੈਗੀ ਜੀ ਕਪੈਸਿਟੀ ਇੱਧਰ।
ਚਲੋ ਬਹੁਤ ਵਧੀਆ ਜੀ, ਬਹੁਤ ਵਧੀਆ। ਅੱਛਾ, ਇੱਥੋਂ ਥੱਲੇ ਕਿੰਨੀਆਂ ਮੰਜ਼ਿਲਾਂ ਆ ਗਏ ਆਪਾਂ ਥੱਲੇ?
ਆਪਾਂ ਆ ਗਏ ਜੀ ਹੁਣ ਗਰਾਊਂਡ ਫਲੋਰ ਦੇ ਉੱਪਰ ਆ ਗਏ।
ਅੱਛਾ, ਗਰਾਊਂਡ ਫਲੋਰ ਤੇ ਆ ਗਏ ਨਾ।
ਹਾਂਜੀ, ਨਹੀਂ, ਉੱਪਰ ਆਇਆ ਜੀ, ਗਰਾਊਂਡ ਫਲੋਰ ਥੱਲੇ ਜੀ।
ਅੱਛਾ, ਗਰਾਊਂਡ ਫਲੋਰ ਥੱਲੇ ਆ, ਠੀਕ ਹੈ ਜੀ।
ਇਹ ਪਹਿਲਾ ਲੈਂਟਰ ਹੈ ਜੀ।
ਇਹ ਪਹਿਲਾ ਲੈਂਟਰ ਆ, ਓਕੇ।
ਹਾਂਜੀ ਹਾਂਜੀ, ਇਹ ਵਾਲਾ।
ਤੇ ਇਹ ਪਹੁੰਚ ਗਏ ਆਪਾਂ ਗਰਾਊਂਡ ਫਲੋਰ ਦੇ ਉੱਤੇ ਨਾ।
ਹਾਂਜੀ।
ਆਹ ਵਿਊ ਹੈ ਜੀ ਗਰਾਊਂਡ ਫਲੋਰ ਦਾ। ਤੇ ਤੇ ਅੱਛਾ, ਲਿਫਟਾਂ ਵੀ ਦੋ ਲੱਗਣਗੀਆਂ।
ਦੋ ਦੋ ਲਿਫਟ ਹੈਗੀ ਜੀ ਤੇ ਦੋ, ਹਾਂ, ਦੋ ਜੀਨੇ ਹੈਗੇ ਜੀ।
ਵਾਹ ਜੀ ਵਾਹ, ਕਿਰਪਾ ਸੱਚੇ ਪਾਤਸ਼ਾਹ ਦੀ ਜੀ। ਇਹ ਵੀ ਸੰਗਤਾਂ ਦੇ ਲਈ ਬਹੁਤ ਵਧੀਆ ਜੀ, ਬਹੁਤ ਵਧੀਆ।
ਇੱਕ ਗਰਾਊਂਡ, ਬਿਲਕੁਲ ਬਿਲਕੁਲ ਜੀ। ਇਹ ਦੋ ਲਿਫਟ ਹੈਗੀ ਜੀ, ਇੱਕ ਲਿਫਟ ਇਹ ਹੈਗੀ, ਇੱਕ ਲਿਫਟ ਉਹ ਹੈਗੀ।
ਇੱਕ ਲਿਫਟ ਹੋਰ ਨਾ।
ਇਹ ਦੋਨੋਂ ਪਾਸੇ ਜੀਨੇ ਨੇ, ਦੋਨੋਂ ਲਿਫਟਾਂ ਦੇ ਪਾਸੇ ਸੀੜੀਆਂ ਨੇ।
ਹਾਂਜੀ ਬਿਲਕੁਲ। ਅੱਛਾ, ਦੋਨਾਂ ਦੇ ਨਾਲ ਪ- ਪੌੜੀਆਂ ਵੀ ਹੈਗੀਆਂ ਤੇ ਲਿਫਟਾਂ ਵੀ ਹੈਗੀਆਂ ਆ।
ਬਸ, ਹਾਂ ਸੀ, ਹਾਂਜੀ ਹਾਂਜੀ, ਲਿਫਟ ਵੀ ਹੈਗੀ,
ਜਿਹੜੀ ਸੰਗਤ ਤੋਂ ਨਹੀਂ ਤੁਰ ਹੁੰਦਾ, ਉਹ ਲਿਫਟ ਵਿੱਚ ਜਾ ਸਕਦੀ ਹੈ ਨਾ।
ਉਹ ਲਿਫਟ ਤੋਂ ਆ ਜਾਓ। ਬਿਲਕੁਲ ਬਿਲਕੁਲ ਬਿਲਕੁਲ
ਤੇ ਚਲੋ ਬਹੁਤ ਵਧੀਆ ਉਪਰਾਲਾ ਜੀ।
ਜੀ ਜੀ,
ਤੇ ਆਓ ਜੀ, ਦਰਸ਼ਨ ਮੇਲੇ ਕਰੋ। ਲਓ ਜੀ ਇੱਧਰ। ਅੱਛਾ ਬੁੱਲੂ ਸਾਹਿਬ, ਵਿਊ ਸੱਚੀ ਬਹੁਤ ਸ਼ਾਨਦਾਰ ਆ ਯਾਰ, ਬਹੁਤ ਹੀ ਪਿਆਰਾ ਵਿਊ ਆ, ਬਹੁਤ ਜ਼ਿਆਦਾ ਪਿਆਰਾ ਵਿਊ ਆ ਇਹਦਾ।
ਬਹੁਤ ਬਹੁਤ ਵਧੀਆ ਜੀ।
ਉੱਥੇ ਵੀ ਅਲਕਨੰਦਾ ਨਦੀ ਵਗਦੀ ਨਾਲ ਨਾਲ ਦੀ, ਗੋਬਿੰਦ ਘਾਟ ਵੀ ਨਾ।
ਹਾਂਜੀ ਹਾਂਜੀ, ਉਹ ਨਾਲ ਉਹੀ ਹੈਗੀ ਜੀ ਜੀ
ਹਾਂ, ਉਦਾਂ ਹੀ ਆਵਾਜ਼ ਇੱਥੇ ਆ ਆ ਉਹ ਇਦਾਂ।
ਉੱਥੇ ਉਹਨਾਂ ਦੀ। ਬਿਲਕੁਲ ਬਿਲਕੁਲ।
ਵਾਹ, ਕੀ ਬਾਤ ਆ ਜੀ। ਤੇ ਕਿੰਨੇ ਚਿਰ ਤੱਕ ਹੋ ਜਾਊਗਾ ਰੈਡੀ ਜੀ ਹੁਣ ਪ੍ਰੋਜੈਕਟ?
ਰੇੜੀ ਜੇ ਤਾਂ ਇਹ
ਕੁਛ ਡੇਟ ਮਿੱਥੀ ਹੋਊਗਾ ਕੋਈ ਜਾਂ ਨਹੀਂ?
ਨਹੀਂ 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 ਨਹੀਂ, ਡੇਢ ਮਿੱਥੇ ਨਹੀਂ ਹੈ ਜੀ। ਜੇ ਲਾਈਏ ਤਾਂ ਛੱਤ ਆਪਣੀ ਜਿਹੜੀ ਰੋਡ ਲੈਵਲ ਦੀ ਹੈਗੀ, ਉਹ ਚੱਲ ਜਾਣੀ ਹੈ ਦਸੰਬਰ ਤੱਕ ਜੀ।
ਜੀ ਜੀ ਜਿਹਦਾ ਅਗਲੀ ਯਾਤਰਾ ਤੱਕ,
ਅਗਲੀ ਯਾਤਰਾ ਤੱਕ ਜੀ ਹੋ ਸਕੇ ਸਟੇ ਵੀ ਹੋ ਸਕੂਗਾ ਤੇ ਲੰਗਰ ਹਾਲ ਸਾਰਾ ਆਪਣਾ ਇੱਧਰ।
ਹਾਂ, ਯਾਨੀ ਚਾਂਸਸ ਹੈਗੇ ਆ, ਮਹਾਰਾਜ ਦੀ ਕਿਰਪਾ ਹੋ ਜਾਵੇ ਤਾਂ ਹੋ ਜਾਣਾ ਨਾ।
ਹਾਂਜੀ ਹਾਂਜੀ, ਹੈਗੀ ਜੀ, ਬਿਲਕੁਲ ਬਿਲਕੁਲ ਬਿਲਕੁਲ।
ਤੇ ਕਿਰਪਾ ਤਾਂ ਮਹਾਰਾਜ ਦੀ ਹਰ ਜਗ੍ਹਾ ਹੀ ਹੈ ਜੀ, ਉਹਦੀ ਕਿਰਪਾ ਨਾਲ ਹੀ ਹੋ ਰਿਹਾ ਸਾਰਾ ਕੁਝ ਜੀ ਸੱਚੇ ਪਾਤਸ਼ਾਹ ਦੇ ਨਾਲ।
ਹਾਂਜੀ ਹਾਂਜੀ, ਲੰਗਰ ਹਾਲ ਹੈਗੀ, ਭਰਪੂਰ ਕਿਰਪਾ ਹੈਗੀ। ਹਾਂਜੀ ਹਾਂਜੀ ਹਾਂਜੀ
ਤੇ ਲਓ ਜੀ, ਮਨ ਪ੍ਰਸੰਨ ਹੋਇਆ ਜੀ। ਮੈਂ ਪਿਛਲੇ ਸਾਲ ਜਦੋਂ ਅਹ ਸ਼੍ਰੀ ਹੇਮਕੁੰਟ ਸਾਹਿਬ ਜੀ ਦੇ ਕਪਾਟ ਖੁੱਲੇ ਸੀ ਨਾ, ਜਦੋਂ ਇੱਕ ਦਿਨ ਪਹਿਲਾਂ ਜਥਾ ਚੱਲਦਾ ਆ ਗੋਬਿੰਦ ਘਾਟ ਤੋਂ, ਤੇ ਉੱਥੇ ਚੇਅਰਮੈਨ ਸਾਹਿਬ ਨੇ ਅਨਾਉਂਸ ਕੀਤਾ ਸੀ, ਉਦੋਂ ਦੱਸਿਆ ਸੀਗਾ।
ਹਾਂਜੀ ਜੀ ਜੀ ਹਾਂਜੀ
ਬੜੀ ਖੁਸ਼ੀ ਹੋਈ ਵੀ ਵੱਡੀ ਬਿਲਡਿੰਗ ਬਣ ਰਹੀ, ਪਰ ਮੈਨੂੰ ਪਤਾ ਨਹੀਂ ਸੀ ਕਿੱਥੇ ਆ।
ਜੀ ਜੀ ਜੀ
ਤੇ ਮੈਂ ਪੁਰਾਣੀ ਵੀਡੀਓ ਆਪਣੀ ਕੱਢੀ ਕਿਤੇ ਸੀਗੀ, ਤੇ ਉਹਦੇ ਵਿੱਚ ਮੈਨੂੰ ਰਤੂੜਾ ਲੱਭਿਆ।
ਹਾਂਜੀ ਹਾਂਜੀ
ਤੇ ਫਿਰ ਮੈਂ ਪੁੱਛਦਾ ਪੁੱਛਦਾ ਜੋਸ਼ੀ ਮਠ ਗੁਰਦੁਆਰਾ ਸਾਹਿਬ ਰੁਕਿਆ, ਫਿਰ ਮੈਨੂੰ ਉਹਨਾਂ ਨੇ ਦੱਸਿਆ।
ਜੀ ਜੀ ਮੈਡਮ ਜੀ ਜੀ ਜੀ,
ਤੇ ਚਲੋ ਮਨ 'ਚ ਰੀਝ ਸੀ ਵੀ ਮੈਂ ਦਰਸ਼ਨ ਕਰਾਂ, ਤੇ ਬਹੁਤ ਵਧੀਆ ਮਨ ਪ੍ਰਸੰਨ ਹੋਇਆ ਜੀ।
ਬਿਲਕੁਲ ਬਿਲਕੁਲ।
ਤੇ ਤੁਸੀਂ ਵੀ ਆਓ ਜੀ, ਦੇਖ ਕੇ ਜਾਓ। ਤੇ ਵਾਹਿਗੁਰੂ। ਅਗਰ ਅੱਛਾ ਲੱਗਾ, ਕਮੈਂਟ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਸ਼੍ਰੀ ਹੇਮਕੁੰਟ ਸਾਹਿਬ ਮੈਨੇਜਮੈਂਟ ਟਰਸਟ ਰਤੂੜਾ ਦਾ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਆਪਾਂ ਤਕਰੀਬਨ ਤੁਹਾਨੂੰ ਸਾਰੇ ਫਲੋਰ ਇਹਦੇ ਥੱਲੇ ਜਾ ਕੇ ਜਾ ਕੇ ਆਪਾਂ ਦਿਖਾਏ ਆ। ਛੇ ਫਲੋਰ ਆਲਰੇਡੀ ਰੈਡੀ ਹੋ ਚੁੱਕੇ ਆ ਤੇ ਟੋਟਲ ਦਸ ਫਲੋਰ ਬਣਨੇ ਜੀ ਇਹਦੇ। ਤੇ ਹੋ ਸਕਦਾ ਆਉਣ ਵਾਲੀ ਦੋ ਹਜ਼ਾਰ ਪੱਚੀ ਦੀ ਯਾਤਰਾ ਤੱਕ ਪਰਮਾਤਮਾ ਜੀ ਕਿਰਪਾ ਕਰਨ ਤੇ ਇਹ ਇਹ ਬਿਲਡਿੰਗ ਸੰਗਤਾਂ ਲਈ ਤਿਆਰ ਹੋ ਜਾਊਗੀ ਜੀ। ਤੇ ਤੁਸੀਂ ਆਓ, ਦੇਖੋ, ਤੇ ਤੁਹਾਨੂੰ ਇੱਕ ਵਾਰੀ ਤਾਂ ਇਦਾਂ ਪ੍ਰਤੀਤ ਹੋਊਗਾ ਵੀ ਤੁਸੀਂ ਨਾ ਗੋਬਿੰਦ ਘਾਟ ਹੀ ਬੈਠੇ। ਦੇਖੋ, ਇੱਕ ਵਾਰ ਤੁਹਾਨੂੰ ਇਦਾਂ ਪ੍ਰਤੀਤ ਹੋਏਗਾ ਵੀ ਜਿੱਦਾਂ ਤੁਸੀਂ ਨਾ ਗੋਬਿੰਦ ਘਾਟ ਹੀ ਬੈਠੇ ਆ। ਜਿੱਦਾਂ ਗੋਬਿੰਦ ਘਾਟ ਬੈਠੇ ਹੁੰਦੇ, ਨਾਲ ਦੀ ਰਿਵਰ ਵਗਦੀ ਆ ਅਲਕਨੰਦਾ। ਹੇਮਕੁੰਟ ਸਾਹਿਬ ਤੋਂ ਤੇ ਬਦਰੀਨਾਥ ਜੀ ਤੋਂ ਰਿਵਰ ਆ ਰਹੀ ਹੈ, ਨਦੀ ਵਗਦੀ ਆ ਰਹੀ ਹੈ ਅਲਕਨੰਦਾ, ਉਹ ਨਾਲ ਨਾਲ ਵਗਦੀ ਪਈ ਆ। ਤੇ ਉਹਦੇ ਕਿਨਾਰੇ ਦੇ ਉੱਤੇ ਹੀ ਸ਼੍ਰੀ ਹੇਮਕੁੰਟ ਸਾਹਿਬ ਮੈਨੇਜਮੈਂਟ ਟਰਸਟ ਦਾ ਰਤੂੜਾ ਦਾ ਗੁਰਦੁਆਰਾ ਸਾਹਿਬ ਦੀ ਉਸਾਰੀ ਹੋ ਰਹੀ ਹੈ ਜੀ। ਬਹੁਤ ਹੀ ਪਿਆਰੀ, ਬਹੁਤ ਹੀ ਮਨ ਭਾਉਂਦੀ, ਮਨਮੋਹਕ ਨਜ਼ਾਰਾ ਇੱਥੇ ਦਾ। ਤੁਸੀਂ ਵੀ ਆਓ, ਦਰਸ਼ਨ ਜ਼ਰੂਰ ਕਰੋ ਜੀ ਜਦੋਂ ਵੀ ਸ਼੍ਰੀ ਹੇਮਕੁੰਟ ਸਾਹਿਬ ਯਾਤਰਾ ਤੇ ਆਉਂਦੇ ਆ। ਤੇ ਤਕਰੀਬਨ ਮੈਂ ਸਾਰਾ ਐਡਰੈਸ ਦੱਸ ਹੀ ਦਿੱਤਾ, ਫਿਰ ਵੀ ਅਗਰ ਤੁਸੀਂ ਜਦੋਂ ਸ਼੍ਰੀਨਗਰ ਆਉਂਦੇ ਆ ਤੇ ਸ਼੍ਰੀਨਗਰ ਤੁਸੀਂ ਆਉਂਦੇ ਆ, ਸ਼੍ਰੀਨਗਰ ਗੁਰਦੁਆਰਾ ਸਾਹਿਬ ਤੁਸੀਂ ਰਤੂੜਾ ਬਾਰੇ ਪੁੱਛ ਸਕਦੇ ਆ ਵੀ ਕਿੱਥੇ ਗਿਆ ਨਾ। ਤੇ ਰਤੂੜਾ ਕਸਬੇ ਤੋਂ ਪਹਿਲਾਂ ਹੀ ਨਾ ਦੋ ਤਿੰਨ ਕਿਲੋਮੀਟਰ ਤੇ ਸ਼੍ਰੀਨਗਰ ਤੋਂ ਜਦੋਂ ਆਈਏ ਤਾਂ ਖੱਬੇ ਹੱਥ ਆ ਜੀ, ਨਿਸ਼ਾਨ ਸਾਹਿਬ ਲੱਗੇ ਹੋਏ ਆ ਤੇ ਤੁਹਾਨੂੰ ਦੂਰੋਂ ਹੀ ਪਤਾ ਹੀ ਪ- ਪਤਾ ਲੱਗ ਜਾਊਗਾ। ਮੱਠਾ ਮੱਠਾ ਮੀਂਹ ਪਹਿਲਾਂ ਬਹੁਤ ਤੇਜ਼ ਸੀ ਤੇ ਹੁਣ ਥੋੜਾ ਘਟ ਗਿਆ ਆ। ਤੇ ਚਾਹ ਦੇ ਪਿਆਲੇ ਛਕੇ ਆ, ਲੰਗਰ 'ਚ ਚਾਹ ਚੱਲਦੀ ਪਈ ਸੀਗੀ ਤੇ ਪ੍ਰਸ਼ਾਦਾ।
ਸਬਜ਼ੀ ਬਣੀ ਹੈ ਜੀ, ਪੱਤਾ ਗੋਭੀ ਆਲੂ।
ਹਾਂ, ਪਰ ਹੁਣ ਆਨੰਦ ਆ, ਪਿੱਛੋਂ ਮੈਂ ਛਕਿਆ, ਉੱਥੋਂ ਛਕਿਆ। ਤੇ ਇਧਰ ਵੀਰੇ ਲੰਗਰ ਦੀ ਸੇਵਾ ਹੋ ਰਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ। ਹੋਰ ਸੰਗਤ ਜੀ ਠੀਕ ਹੋ ਜੀ? ਚਲੋ ਬਹੁਤ ਵਧੀਆ। ਹਾਂਜੀ ਵਾਹਿਗੁਰੂ ਜੀ। ਗੁਰਦੁਆਰਾ ਹੇਮਕੁੰਟ ਸਾਹਿਬ ਸ਼੍ਰੀਨਗਰ। ਰਤੂੜਾ ਤੋਂ ਅਗਲਾ ਜਿਹੜਾ ਆਪਣੇ ਪੜਾਅ ਆਉਂਦਾ ਆ ਜਦੋਂ ਆਪਾਂ ਹੇਮਕੁੰਟ ਸਾਹਿਬ ਤੋਂ ਵਾਪਸ ਆਉਂਦੇ ਆ, ਹੇਮਕੁੰਟ ਸਾਹਿਬ ਮੈਨੇਜਮੈਂਟ ਟਰਸਟ ਸ਼੍ਰੀਨਗਰ। ਤੇ ਆਜੋ ਕਰਦੇ ਆ ਦਰਸ਼ਨ ਮੇਲੇ। ਆ ਜਾ ਬਈ। ਇਹ ਸ਼ਹਿਰ ਦੇ ਵਿੱਚੋਂ ਵਿੱਚ ਆ, ਜੇ ਨਾ ਪਤਾ ਲੱਗੇ ਤਾਂ ਤੁਸੀਂ ਇਹ ਪਤਾ ਵੀ ਕਰ ਸਕਦੇ, ਜਿੱਥੋਂ ਮਰਜ਼ੀ ਪਤਾ ਕਰ ਸਕਦੇ ਆ। ਬਿਲਕੁਲ ਸ਼ਹਿਰ ਦੇ ਵਿੱਚ ਆ ਗੁਰਦੁਆਰਾ ਸਾਹਿਬ। ਪਾਰਕਿੰਗ ਲਈ ਗੱਡੀਆਂ ਅ, ਲਾਉਣ ਲਈ ਵੀ ਜਗ੍ਹਾ ਹੈਗੀ ਆ, ਟੂ ਵੀਲਰ ਵੀ ਆ ਤੇ ਗੱਡੀਆਂ ਫੋਰ ਵੀਲਰ ਲਾਉਣ ਲਈ ਵੀ ਆ। ਟੂ ਵੀਲਰ ਤਾਂ ਇੱਥੇ ਲਾਗੇ ਲੱਗ ਜਾਂਦੇ ਆ ਨਾ, ਤੇ ਫੋਰ ਵੀਲਰ ਉਹ ਵੀ ਲਾਗੇ ਪਾਰਕਿੰਗ ਆ। ਉੱਥੇ ਸਿੰਘ ਹੈਗੇ ਆ, ਸਿੰਘ ਪਾਈ ਜਾਂਦੇ, ਗੱਡੀਆਂ ਸਾਰੀਆਂ ਲਵਾਉਂਦੇ ਆ ਨਾ। ਲੰਗਰ ਹਾਲ। ਸੰਗਤਾਂ ਦਰਸ਼ਨ ਕਰਨ ਜਾ ਰਹੀਆਂ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਤੇ ਕੁਝ ਸੰਗਤਾਂ ਵਾਪਸ ਆ ਰਹੀਆਂ ਤੇ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਹੈ ਜੀ। ਤੇ ਇੱਥੇ ਜੀ ਤੁਸੀਂ ਇੱਕ ਪੜਾਅ ਇਹ ਹੈਗਾ ਜੀ, ਤੇ ਯਾਨੀ ਜਦੋਂ ਤੁਸੀਂ ਯਾਤਰਾ ਤੇ ਆਉਂਦੇ ਆ, ਸ਼੍ਰੀ ਮਤਲਬ ਰਿਸ਼ੀਕੇਸ਼ ਤੋਂ ਤੁਰਦੇ, ਹਰਿਦੁਆਰ ਤੋਂ ਤੁਰਦੇ ਆ, ਤਾਂ ਪਹਿਲਾ ਗੁਰਦੁਆਰਾ ਸਾਹਿਬ ਹਰਿਦੁਆਰ ਆ ਪਹਿਲਾ ਪੜਾਅ, ਉਸ ਤੋਂ ਬਾਅਦ ਰਿਸ਼ੀਕੇਸ਼, ਰਿਸ਼ੀਕੇਸ਼ ਤੋਂ ਬਾਅਦ ਅ, ਸ਼੍ਰੀਨਗਰ, ਸ਼੍ਰੀਨਗਰ ਤੋਂ ਬਾਅਦ ਫਿਰ ਰਤੂੜਾ, ਨਵੀਂ ਬਿਲਡਿੰਗ ਬਣਦੀ ਪਈ ਆ, ਰਤੂੜਾ ਤੋਂ ਬਾਅਦ ਆ ਜਾਂਦਾ ਜੋਸ਼ੀ ਮਠ, ਜੋਸ਼ੀ ਮਠ ਤੋਂ ਬਾਅਦ ਆ ਜਾਂਦਾ ਗੋਬਿੰਦ ਘਾਟ ਗੁਰਦੁਆਰਾ ਸਾਹਿਬ, ਉਸ ਤੋਂ ਬਾਅਦ ਗੋਬਿੰਦ ਧਾਮ ਤੇ ਉਸ ਤੋਂ ਬਾਅਦ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ। ਤੇ ਇੱਕ ਗੱਲ ਹੋਰ ਇੱਥੇ ਦੱਸਣਯੋਗ ਆ ਵੀ ਇਹ ਜਿਹੜੀ ਇਹ ਸਜਾਵਟ ਹੁੰਦੀ ਹੈ, ਜਿੱਦਾਂ ਤੁਸੀਂ ਗੋਬਿੰਦ ਘਾਟ ਦੇਖੀ ਆ, ਗੋਬਿੰਦ ਧਾਮ ਦੇਖੀ ਆ, ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਦੀ ਦੇਖੀ ਹੈ ਨਾ ਜੀ, ਤੇ ਰਾਹ 'ਚ ਵੀ ਜਿੰਨੇ ਪੜਾਅ ਆਉਂਦੇ, ਜਿੰਨੇ ਗੁਰਦੁਆਰਾ ਸਾਹਿਬ ਆਉਂਦੇ ਆ, ਸਾਰਿਆਂ ਦੇ ਉੱਤੇ, ਸਾਰਿਆਂ ਦੇ ਵਿੱਚ ਸਜਾਵਟ ਕੀਤੀ ਜਾਂਦੀ ਹੈ ਤੇ ਸਿੰਘ ਆਉਂਦੇ ਆ, ਜਿਹੜੇ ਸਿੰਘ ਤੁਹਾਨੂੰ ਵੀਡੀਓ 'ਚ ਪਿੱਛੇ ਦੇ ਮਿਲੇ ਸੀਗੇ, ਪਿਛਲੀ ਵੀਡੀਓ ਦਿਖਾਏ ਸੀ, ਉਹੀ ਸਿੰਘ ਸਾਰੀ ਸਜਾਵਟ ਕਰਕੇ ਜਾਂਦੇ ਆ ਨਾ। ਅਹ ਪਹਿਲਾਂ ਰਿਸ਼ੀਕੇਸ਼ ਗੁਰਦੁਆਰਾ ਸਾਹਿਬ, ਉਸ ਤੋਂ ਬਾਅਦ ਸ਼੍ਰੀਨਗਰ, ਜੋਸ਼ੀ ਮਠ, ਗੋਬਿੰਦ ਘਾਟ ਤੇ ਗੋਬਿੰਦ ਧਾਮ ਜੀ, ਸੱਚਖੰਡ ਸ਼੍ਰੀ ਹੇਮਕੁੰਟ ਸਾਹਿਬ। ਤੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਗੱਡੀਆਂ ਦੀ ਪਾਰਕਿੰਗ ਆ ਤੇ ਜਿੱਦਾਂ ਤੁਸੀਂ ਦੇਖ ਸਕਦੇ ਆ, ਗੱਡੀਆਂ ਲੱਗੀਆਂ ਸਾਰੀਆਂ ਪਾਰਕ ਦੇ ਵਿੱਚ ਤੇ ਟੂ ਵੀਲਰ ਵੀ ਨਾਲ ਹੀ ਆ, ਮੂਹਰੇ ਲੱਗਦੇ ਆ ਤੇ ਉਹ ਉਹਦੇ ਲਈ ਅਲੱਗ ਪਾਰਕਿੰਗ ਆ ਤੇ ਫੋਰ ਵੀਲਰ ਲਈ ਅਲੱਗ ਆ। ਇੱਥੇ ਵੀ ਲੱਗ ਜਾਂਦੇ ਟੂ ਵੀਲਰ ਵੈਸੇ, ਬਿਲਕੁਲ ਪਾਰਕਿੰਗ ਲਾਗੇ ਹੈਗੀ ਆ, ਜਾਣੀ ਕੋਈ ਪਾਰਕਿੰਗ ਦੀ ਸਮੱਸਿਆ ਨਹੀਂ, ਪਾਰਕਿੰਗ ਬਿਲਕੁਲ ਨਾਲ ਆ। ਤੇ ਫਾਈਨਲੀ ਹੁਣ ਆਪਾਂ ਪਹੁੰਚ ਗਏ ਜੀ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਮੈਨੇਜਮੈਂਟ ਟਰਸਟ ਰਿਸ਼ੀਕੇਸ਼ ਤੇ ਰਾਤ ਰੁਕਾਂਗੇ ਇੱਥੇ ਹੁਣ। ਵਾਹਿਗੁਰੂ। ਤੇ ਤਕਰੀਬਨ ਜਿੰਨੀਆਂ ਵੀ ਸੰਗਤਾਂ ਦਰਸ਼ਨ ਕਰਨ ਗੁਰੂ ਮਹਾਰਾਜ ਦੇ ਆਉਂਦੀਆਂ ਤੇ ਸਾਰੀਆਂ ਰਿਸ਼ੀਕੇਸ਼ ਗੁਰਦੁਆਰਾ ਸਾਹਿਬ ਆ ਕੇ ਸਟੇ ਕਰਦੀਆਂ ਆ ਤੇ ਇੱਥੋਂ ਸਵੇਰੇ ਫਿਰ ਸ਼੍ਰੀ ਹੇਮਕੁੰਟ ਸਾਹਿਬ ਜੀ ਨੂੰ ਚਾਲੇ ਪਾਉਂਦੀਆਂ ਆ। ਤੇ ਵੀਡੀਓ ਤੁਹਾਨੂੰ ਮੈਂ ਪਿੱਛੇ ਦਿਖਾਇਆ, ਮਤਲਬ ਕਿ ਵੀਡੀਓ ਤੁਸੀਂ ਪਿੱਛੇ ਦੇਖਿਆ ਜਿੱਦਾਂ ਜਦੋਂ ਰਿਸ਼ੀਕੇਸ਼ ਸਾਹਿਬ ਤੋਂ ਚੱਲਦੇ, ਜਾਣੀ ਜਦੋਂ ਗੁਰਦੁਆਰਾ ਰਿਸ਼ੀਕੇਸ਼ ਤੋਂ ਤੁਸੀਂ ਚੱਲਦੇ ਆ ਤੇ ਜਿਹੜਾ ਅਗਲਾ ਪੜਾਅ ਆਉਂਦਾ ਆ ਉਹ ਆਉਂਦਾ ਆ ਸ਼੍ਰੀਨਗਰ, ਸ਼੍ਰੀਨਗਰ ਤੋਂ ਅਗਲਾ ਰਤੂਰਾ ਤੇ ਰਤੂਰੇ ਤੋਂ ਅੱਗੇ ਜੋਸ਼ੀ ਮਠ, ਜੋਸ਼ੀ ਮਠ ਤੋਂ ਗੋਬਿੰਦ ਘਾਟ, ਗੋਬਿੰਦ ਘਾਟ ਤੋਂ ਬਾਅਦ ਫਿਰ ਗੋਬਿੰਦ ਧਾਮ ਤੇ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ। ਅੱਜ ਛੱਬੀ ਦੀ ਰਾਤ ਆ ਨਾ, ਛੱਬੀ ਦੀ ਨਾਈਟ ਆ ਤੇ ਸੰਗਤ ਬਹੁਤ, ਯਾਨੀ ਕਿ ਇਸ ਵੇਲੇ ਗੁਰਦੁਆਰਾ ਸਾਹਿਬ ਤਕਰੀਬਨ ਸਾਰੇ ਹਾਲ ਭਰੇ ਹੋਏ ਆ, ਹਰੇ ਸਾਰੇ ਰੂਮ ਭਰੇ ਹੋਏ ਆ, ਪਾਰਕਿੰਗਾਂ ਵੀ ਫੁੱਲ ਆ ਨਾ। ਤੇ ਬਾਕੀ ਦਰਸ਼ਨ ਮੇਲੇ ਕਰੋ ਜੀ ਗੁਰੂ ਮਹਾਰਾਜ ਦੇ। ਤੇ ਜਿਹੜੀ ਰਜਿਸਟ੍ਰੇਸ਼ਨ ਹੁੰਦੀ ਆ ਉਹ ਵੀ ਇੱਥੇ ਰਿਸ਼ੀਕੇਸ਼ ਗੁਰਦੁਆਰਾ ਸਾਹਿਬ ਹੁੰਦੀ ਆ। ਤੇ ਉਸ ਤੋਂ ਬਾਅਦ ਜੇ ਕਿਸੇ ਨੇ ਇੱਥੇ ਨਹੀਂ ਕਰਵਾਈ ਤੇ ਫਿਰ ਪੁਲਨਾ ਪਿੰਡ ਜਦੋਂ ਵੜਦੇ ਆ, ਪੁਲਨਾ ਪਿੰਡ ਜਿੱਥੇ ਤੁਹਾਨੂੰ ਟੈਕਸੀਆਂ ਛੱਡਦੀਆਂ ਆ ਤੇ ਉਸ ਜਗ੍ਹਾ ਜਾ ਕੇ ਵੀ ਤੁਹਾਡੀ ਰਜਿਸਟ੍ਰੇਸ਼ਨ ਰਜਿਸਟ੍ਰੇਸ਼ਨ ਹੋ ਸਕਦੀ ਹੈ ਨਾ ਜੀ। ਤੇ ਤੇ ਖਾਲਸਾ ਜੀ, ਇਸ ਬਲੌਗ 'ਚ ਇੰਨਾ ਕੁ ਤੇ ਨੈਕਸਟ ਬਲੌਗ 'ਚ ਮਿਲਦੇ ਆ ਜੀ। ਤੇ ਸੰਗਤਾਂ ਤੁਸੀਂ ਦੇਖ ਸਕਦੇ ਆ, ਹਾਲ ਬੁੱਕ ਆ, ਸੰਗਤਾਂ ਬਾਹਰ ਮਤਲਬ ਕਿ ਪਾਰਕ ਦੇ ਵਿੱਚ ਠੰਡੀ ਜਗ੍ਹਾ ਤੇ ਵਿਸ਼ਰਾਮ ਕਰ ਰਹੀਆਂ, ਆਰਾਮ ਕਰ ਰਹੀਆਂ ਆ।
ਤੇ ਗੁਰਦੁਆਰਾ ਸਾਹਿਬ ਤੋਂ ਜਦੋਂ ਅਸੀਂ ਬੈਕ ਸਾਈਡ ਆਉਂਦੇ ਆ, ਪਾਰਕਿੰਗ ਵਾਲੀ ਸਾਈਡ ਆਉਂਦੇ, ਤਾਂ ਉਧਰਲੀ ਸਾਈਡ ਗੁਰਦੁਆਰਾ ਸਾਹਿਬ ਦਾ ਸਰੋਵਰ ਆ ਤੇ ਤੁਸੀਂ ਉਹ ਵੀ ਦਰਸ਼ਨ ਮੇਲੇ ਕਰੋ ਜੀ। ਤੇ ਇਹਦੇ ਵਿੱਚ ਬਹੁਤ ਹੀ ਰੰਗ ਬਰੰਗੀਆਂ ਮੱਛੀਆਂ ਵੀ ਆ। ਚਲੋ ਹੁਣ ਤਾਂ ਰਾਤ ਹੋ ਗਈ, ਹਨੇਰਾ ਹੋ ਗਿਆ, ਹੁਣ ਤਾਂ ਨਹੀਂ ਪਤਾ ਲੱਗਣਾ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਵੇਰੇ ਚਾਲੇ ਪਾਤੇ ਆ ਜੀ। ਇਹ ਮੇਰਾ ਭਰਾ ਚੰਨੀ ਦਿੱਲੀ ਵਾਲਾ, ਮੂੰਹ ਲਾਓ ਤੇ ਅ- ਅਗਲੇ ਸਾਲ ਤਾਂ ਚਲੋ ਮਹਾਰਾਜ ਦੇ ਦਰਸ਼ਨ ਮੇਲੇ ਇਕੱਠੇ ਨੇ ਕਰਨ ਆਉਣਾ ਹੀ ਆਉਣਾ, ਜਿੱਦਣ ਦਿੱਲੀ ਆਇਆ।
ਫੇਰ ਮਿਲਾਂਗੇ। ਸਾਲੇ। ਕਰਾਂਗੇ, ਫੇਰ ਕਰਾਂਗੇ। ਮਹਾਰਾਜ ਜਿੰਦੇ ਰਹੇ ਨਾ, ਫੇਰ ਆਪਾਂ ਦਰਸ਼ਨ ਮੇਲੇ ਕਰਾਂਗੇ ਮਹਾਰਾਜ ਕੇ।
ਤੇ ਬਹੁਤ ਹੀ ਵਧੀਆ ਸੁਭਾਅ ਮੇਰੇ ਭਰਾ ਦਾ। ਪਿਛਲੇ ਸਾਲ ਮਿਲੇ ਸੀ, ਐਤਕੀ ਵੀ ਅਸੀਂ ਇਕੱਠੇ ਰਹੇ, ਇਕੱਠੇ ਯਾਤਰਾ ਕੀਤੀ ਹੈ ਤੇ ਪਰਮਾਤਮਾ ਇਦਾਂ ਹੀ ਇਕੱਠੇ ਰੱਖੇ।
ਹਾਂ, ਮੈਂ ਕਵਾਂਗਾ ਜੀ, ਹੇਮਕੁੰਟ ਸਾਹਿਬ ਦੀ ਯਾਤਰਾ ਆਰੰਭ ਹੋ ਚੁੱਕੀ ਹੈ। ਪੱਚੀ ਤਰੀਕ ਨੂੰ ਜਿਹੜੇ ਮਹਾਰਾਜ, ਪੱਚੀ ਮਈ ਨੂੰ ਮਹਾਰਾਜ ਕੇ ਕਿਵਾੜ ਜਿਹੜੇ ਆ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਦੇ ਖੁੱਲ ਗਏ ਨੇ।
ਪੱਚੀ ਮਈ, ਪੱਚੀ ਮਈ ਹੂੰ
ਸਾਰੇ ਆਓ, ਦਰਸ਼ਨ ਮੇਲੇ ਕਰੋ ਮਹਾਰਾਜ ਕੇ, ਆਪਣਾ ਜੀਵਨ ਸਫਲ ਕਰੋ।
ਤੇ ਆਪਣਾ ਜੀਵਨ ਸਫਲ ਕਰੋ। ਔਰ ਦੂਜੀ ਗੱਲ, ਔਰ ਜਦੋਂ ਵੀ ਬਾਈਕ ਤੇ ਜਾਂਦੇ ਆ ਤੁਸੀਂ ਕਾਹਲ ਨਾ ਕਰੋ। ਜਦੋਂ ਗੱਡੀ ਦੇ ਬੈਕ ਸਾਈਡ ਤੋਂ ਕਿਤੇ ਓਵਰਟੇਕ ਕਰਦੇ ਨਾ ਰੋਂਗ ਸਾਈਡ ਦੀ, ਉਹ ਨਾ ਕਰੋ ਪਲੀਜ਼, ਗੱਡੀ ਸੇਫ ਚਲਾਓ।
ਹਾਂ ਹਾਂ, ਨਹੀਂ, ਗੱਡੀ ਸੇਫ ਚਲਾਓ ਪਹਾੜਾਂ 'ਚ, ਗੱਡੀ ਗੱਡੀ ਸੇਫ ਚਲਾਓ।
ਇਹ ਮੇਰਾ ਵੀਰਾ ਵੀ ਦਿੱਲੀ ਤੋਂ ਬਾਈਕ ਤੇ ਆਇਆ, ਬਾਈਕਰ ਆ, ਹੰਟਰ। ਵਧਾਈਆਂ ਦੇਣੀਆਂ, ਪਾਰਟੀ ਨਹੀਂ ਦਿੱਤੀ ਵੈਸੇ ਇਹਨੇ।
ਅੰਟਰ ਹਾਂ, ਇਹ ਤੁਸੀਂ ਬਾਈਕ ਗੱਡੀ ਸਾਈਡ ਕਰੋ, ਕਾਰ ਆ ਗਈ ਹੈ।
ਚਲੋ ਓਕੇ।